ਰਜਨੀ ਦੀ ਨਾਨੀ ਨੇ ਉਸ ਦਾ ਵਿਆਹ ਇੱਕ ਬੁੱਢੇ ਇਨਸਾਨ ਨਾਲ ਕਰਵਾ ਦਿੱਤਾ ਸੀ, ਜਿਸ ਤੋਂ ਪਹਿਲਾਂ ਹੀ ਦੋ ਬੱਚੇ ਸੀ, ਜੋ ਕਿ ਰਜਨੀ ਨਾਲੋਂ ਵੀ ਵੱਡੇ ਸੀ। ਉਸ ਦਾ ਘਰਵਾਲਾ 55 ਸਾਲ ਦਾ ਸੀ ਤੇ ਉਹ ਰਜਨੀ ਨੂੰ ਬਹੁਤ ਪਿਆਰ ਕਰਦਾ ਸੀ, ਪਰ ਰਜਨੀ ਨੂੰ
ਉਸਦੇ ਪੁੱਤ ਨਾਲ ਹੋ ਗਿਆ ਸੀ, ਪਰ ਉਹ ਉਸ ਤੋਂ ਨਫ਼ਰਤ ਕਰਦਾ ਸੀ। ਰਜਨੀ ਉਸ ਦਾ ਹਰ ਕੰਮ ਭੱਜ-ਭੱਜ ਕਰਦੀ ਸੀ ਤੇ ਇੱਕ ਦਿਨ ਘਰ ਵਿੱਚ ਕੋਈ ਨਹੀਂ ਸੀ ਤੇ ਆਪਣੇ ਕਮਰੇ ਵਿੱਚ ਪਈ ਸੀ। ਅਚਾਨਕ ਉਸ ਦੇ ਘਰਵਾਲੇ ਦਾ ਪੁੱਤ ਰਾਜ ਉਸ ਦੇ ਕਮਰੇ ਵਿੱਚ ਆਇਆ ਤੇ ਉਸ ਨੂੰ ਦੇਖ
ਕੇ ਰਜਨੀ ਬਹੁਤ ਖੁਸ਼ ਹੋਈ। ਉਸ ਨੇ ਆਉਂਦੇ ਹੀ ਜੋ ਰਜਨੀ ਨਾਲ ਕੀਤਾ, ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸ ਨੇ ਉਸ ਦੇ ਨਾਲ ਮੇਰਾ ਵਿਆਹ 55 ਸਾਲ ਦੇ ਆਦਮੀ ਨਾਲ ਹੋ ਗਿਆ ਸੀ, ਜਦੋਂ ਕਿ ਮੈਂ ਆਪ 17 ਸਾਲਾਂ ਦੀ ਸੀ। ਉਸ ਆਦਮੀ ਦੇ ਪੁੱਤ ਨੇ ਜੋ ਕੁਝ ਮੇਰੇ ਨਾਲ ਕੀਤਾ, ਉਹ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਮੇਰੇ ਮਾਂ-ਪਿਓ ਦੀ ਮੌਤ ਬਹੁਤ ਸਾਲ ਪਹਿਲਾਂ ਹੋ ਗਈ ਸੀ ਤੇ ਮੇਰੀ ਨਾਨੀ ਮੈਨੂੰ ਆਪਣੇ ਕੋਲ ਲੈ ਗਈ। ਮੇਰੀ ਨਾਨੀ ਨੇ ਮੈਨੂੰ ਬਹੁਤ ਔਖਾ ਸੰਭਾਲਿਆ ਸੀ। ਉਸ ਨੂੰ ਸਭ ਨੇ ਬਹੁਤ ਗੱਲਾਂ ਸੁਣਾਈਆਂ ਸੀ। ਜਦੋਂ
ਉਸ ਨੂੰ ਲੱਗਿਆ ਕਿ ਹੁਣ ਉਸ ਦੀ ਜ਼ਿੰਦਗੀ ਪਤਾ ਨਹੀਂ ਕਿੰਨੇ ਦਿਨਾਂ ਦੀ ਹੈ, ਉਸ ਨੇ ਮੇਰੇ ਲਈ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੱਤੇ, ਪਰ ਬੇਸਹਾਰਾ ਕੁੜੀ ਨਾਲ ਵਿਆਹ ਕੌਣ ਕਰਵਾਉਂਦਾ ਹੈ? ਇਸ ਲਈ ਰਿਸ਼ਤੇ ਵਾਲਿਆਂ ਨੇ ਮੈਥੋਂ ਜ਼ਿਆਦਾ ਉਮਰ ਦੇ ਰਿਸ਼ਤੇ ਵਿਖਾਉਣੇ ਸ਼ੁਰੂ ਕਰ ਦਿੱਤੇ ਸੀ। ਸ਼ੁਰੂ ਵਿੱਚ ਤਾਂ ਨਾਨੀ ਨੇ ਮਨ੍ਹਾ ਕਰ ਦਿੱਤਾ ਸੀ, ਮੇਰੀ ਰਜਨੀ ਹਜੇ 17 ਸਾਲਾਂ ਦੀ ਹੈ ਤੇ ਮੈਂ ਉਸ ਦਾ ਵਿਆਹ ਇੰਨੀ
ਵੱਡੇ ਉਮਰ ਦੇ ਮੁੰਡੇ ਨਾਲ ਨਹੀਂ ਕਰ ਸਕਦੀ। ਪਰ ਹੌਲੀ-ਹੌਲੀ ਮੇਰੀ ਨਾਨੀ ਦੀ ਸਿਹਤ ਖਰਾਬ ਹੋਣ ਲੱਗੀ ਸੀ ਤੇ ਬਾਕੀ ਮੈਂਬਰਾਂ ਦਾ ਵਰਤਾਅ ਮੇਰੇ ਲਈ ਸਹੀ ਨਹੀਂ ਸੀ। ਇਸ ਲਈ ਕਿਸੇ ਦੇ ਦਿਲ ਵਿੱਚ ਮੇਰੇ ਲਈ ਤਰਸ ਨਹੀਂ ਸੀ। ਮੇਰੀ ਨਾਨੀ ਨੇ ਬਹੁਤ ਔਖਾ ਫੈਸਲਾ ਲਿਆ ਤੇ 55 ਸਾਲ ਦੇ ਆਦਮੀ ਨਾਲ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ। ਉਸ ਦੀ ਪਹਿਲੀ ਘਰਵਾਲੀ ਮਰ ਚੁੱਕੀ ਸੀ ਤੇ ਉਸ ਦੇ ਦੋ ਮੁੰਡੇ ਸੀ।
ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੇਰੀ ਨਾਨੀ ਦੇ ਦਿਲ ਵਿੱਚ ਸੀ ਕਿ ਮੈਂ ਐਸ਼ ਕਰਾਂਗੀ ਅਤੇ ਮੈਂ ਉਸ ਨੂੰ ਦੇਖਿਆ ਤੱਕ ਨਹੀਂ ਸੀ। ਨਾਨੀ ਨੇ ਕਿਹਾ ਸੀ, ਬਸ ਥੋੜ੍ਹੀ ਜਿਹੀ ਉਮਰ ਜ਼ਿਆਦਾ ਹੈ। ਉਹਨਾਂ ਨੇ ਸਾਡੇ ਤੋਂ ਕੋਈ ਮੰਗ ਨਹੀਂ ਕੀਤੀ ਸੀ ਤੇ ਮੇਰੀ ਨਾਨੀ ਕੋਲ ਦੇਣ ਲਈ ਕੁਝ ਵੀ ਨਹੀਂ ਸੀ। ਕੁਝ ਦਿਨਾਂ ਬਾਅਦ ਵਿਦਾ ਹੋ ਕੇ ਮੈਂ ਉਹਨਾਂ ਦੇ ਘਰ ਚਲੀ ਗਈ। ਵਿਆਹ ਦੀ ਰਾਤ ਜਦੋਂ ਮੈਂ ਆਪਣੇ ਘਰ ਵਾਲੇ ਨੂੰ ਦੇਖਿਆ, ਮੇਰੇ ਸਾਰੇ ਅਰਮਾਨ ਮਿੱਟੀ ਵਿੱਚ ਮਿਲ ਗਏ। ਮੈਂ ਕਿਸਮਤ ਅੱਗੇ ਹਾਰ ਗਈ ਸੀ। ਮੈਂ ਇੱਕ ਬੁੱਢੇ ਆਦਮੀ ਦੀ ਘਰਵਾਲੀ ਬਣ ਗਈ ਸੀ। ਮੈਂ ਆਪਣੀ ਬੇਬਸੀ 'ਤੇ ਰੋ ਰਹੀ ਸੀ ਤੇ ਬੁੱਢੇ ਨੇ ਮੈਨੂੰ ਆਪਣੇ ਪਿਆਰ ਦਾ ਇਜ਼ਹਾਰ ਏਦਾਂ ਕੀਤਾ, ਜਿੱਦਾਂ ਮੈਂ ਹੀ ਉਸ ਦੀ ਜ਼ਿੰਦਗੀ ਵਿੱਚ ਆਉਣ ਵਾਲੀ ਪਹਿਲੀ ਔਰਤ ਹੋਵਾਂ। ਵਿਆਹ ਤੋਂ ਬਾਅਦ ਉਸ ਨੇ ਦੱਸਿਆ ਕਿ ਉਸ ਦੇ ਦੋਨੋਂ ਪੁੱਤ ਸਾਡੇ ਵਿਆਹ ਲਈ ਰਾਜ਼ੀ ਨਹੀਂ ਸੀ, ਇਸ ਲਈ ਉਹਨਾਂ ਤੋਂ ਦੂਰ ਰਹਿਣ ਲਈ ਕਿਹਾ ਤੇ ਮੈਨੂੰ ਘਰ ਜਾਣ ਦੀ ਆਜ਼ਾਦੀ ਵੀ ਨਹੀਂ ਸੀ ਕਿ ਜਦੋਂ ਜਾਣਾ ਹੋਊਗਾ ਤਾਂ ਉਹ ਮੈਨੂੰ ਆਪ ਮਿਲਾ ਕੇ ਲੈ ਕੇ ਆਉਣਗੇ। ਉਹਨਾਂ ਦੀ ਮਰਜ਼ੀ ਤੋਂ ਬਿਨਾਂ ਮੈਂ ਘਰ ਤੋਂ ਨਿਕਲ ਨਹੀਂ ਸਕਦੀ ਸੀ। ਇੰਨੀਆਂ ਸਾਰੀਆਂ ਪਾਬੰਦੀਆਂ 'ਚ ਮੈਂ ਘਬਰਾ ਗਈ ਸੀ। ਬੁੱਢੇ ਆਦਮੀ ਨੇ ਮੈਨੂੰ ਜ਼ੰਜੀਰਾਂ ਵਿੱਚ ਜਕੜ ਲਿਆ ਸੀ। ਮੈਂ ਤਾਂ ਵਿਆਹ ਤੋਂ ਪਹਿਲਾਂ ਹਮੇਸ਼ਾ ਇਹੀ ਸੋਚਦੀ ਸੀ ਕਿ ਮੇਰੇ ਮਾਮਾ-ਮਾਮੀ ਤੋਂ ਜਾਨ ਛੁੱਟ ਜਾਊਗੀ ਜਿਸ ਦਿਨ ਮੇਰਾ ਵਿਆਹ ਹੋਊਗਾ ਤੇ ਮੈਨੂੰ ਸਕੂਨ ਦੀ ਜ਼ਿੰਦਗੀ ਮਿਲੂਗੀ। ਦੂਜਿਆਂ ਵਾਂਗ ਮੈਂ ਵੀ ਆਪਣੀ ਮਰਜ਼ੀ ਦੀ ਮਾਲਕ ਹੋ ਜਾਵਾਂਗੀ। ਬਚਪਨ ਤੋਂ ਸੋਚਦੀ ਆ ਰਹੀ ਸੀ। ਵਿਆਹ ਤੋਂ ਅਗਲੇ ਦਿਨ ਬੁੱਢਾ ਅਤੇ ਉਸ ਦੇ ਦੋਨੋਂ ਮੁੰਡੇ ਟੇਬਲ 'ਤੇ ਨਾਸ਼ਤਾ ਕਰਨ ਲਈ ਆਏ ਤੇ ਮੈਨੂੰ ਵੇਖ ਕੇ ਚੌਂਕ ਗਏ ਤੇ ਆਪਣੇ ਪਿਓ ਨੂੰ ਨਫ਼ਰਤ ਦੀਆਂ ਨਜ਼ਰਾਂ ਨਾਲ ਦੇਖ ਰਹੇ ਸੀ। ਉਸ ਦੇ ਦੋਨੋਂ ਮੁੰਡੇ ਬਹੁਤ ਸੋਹਣੇ ਸੀ। ਇੱਕ ਮੁੰਡਾ ਮੈਨੂੰ ਬਹੁਤ ਸੋਹਣਾ ਲੱਗਿਆ। ਮੈਂ ਅੱਜ ਤੱਕ ਇੰਨਾ ਸੋਹਣਾ ਮੁੰਡਾ ਨਹੀਂ ਵੇਖਿਆ ਸੀ। ਉਮਰ ਵਿੱਚ ਮੇਰੇ ਤੋਂ 4 ਕੁ ਸਾਲ ਵੱਡਾ ਸੀ। ਮੈਂ ਉਸ ਨੂੰ ਦੇਖਦੀ ਹੀ ਰਹਿ ਗਈ। ਉਹ ਆਪਣੇ ਪਿਓ ਨੂੰ ਕਹਿ ਰਿਹਾ ਸੀ ਕਿ ਤੁਸੀਂ ਕਿਸੇ ਦੂਜੀ ਔਰਤ ਨੂੰ ਸਾਡੀ ਮਾਂ ਦੀ ਥਾਂ ਨਹੀਂ ਰੱਖ ਸਕਦੇ। ਇਹ ਕਦੀ ਵੀ ਸਾਡੀ ਮਾਂ ਨਹੀਂ ਬਣ ਸਕਦੀ। ਕਾਫ਼ੀ ਦੇਰ ਤੱਕ ਉਹਨਾਂ ਵਿੱਚ ਬਹਿਸ ਚੱਲਦੀ ਰਹੀ। ਉਹਨਾਂ ਦਾ ਵੱਡਾ ਮੁੰਡਾ ਸੂਰਜ ਆਪਣੇ ਪਿਓ ਨਾਲ ਉਲਝ ਰਿਹਾ ਸੀ, ਜਦਕਿ ਛੋਟਾ ਬਿਲਕੁਲ ਚੁੱਪ ਸੀ। ਫਿਰ ਉਹ ਬਿਨਾਂ ਨਾਸ਼ਤਾ ਕਰੇ ਘਰ ਤੋਂ ਬਾਹਰ ਚਲੇ ਗਏ। ਬੁੱਢਾ ਘਰਵਾਲਾ ਕਹਿ ਰਿਹਾ ਸੀ ਕਿ ਇਹਨਾਂ ਬਾਰੇ ਸੋਚ ਕੇ ਚਿੰਤਾ ਨਾ ਕਰੀਂ, ਆਪੇ ਠੀਕ ਹੋ ਜਾਣਗੇ। ਫਿਰ ਉਹ ਆਪ ਵੀ ਚਲਾ ਗਿਆ ਕਿਉਂਕਿ ਉਸ ਦਾ ਆਪਣਾ ਕਾਰੋਬਾਰ ਸੀ। ਸਾਰਾ ਸਮਾਂ ਮੈਂ ਉਸ ਦੇ ਵੱਡੇ ਮੁੰਡੇ ਬਾਰੇ ਸੋਚਦੀ ਸੋਚਦੀ ਰਹੀ। ਸ਼ਾਇਦ ਮੈਨੂੰ ਉਸ ਨਾਲ ਮੁਹੱਬਤ ਹੋ ਗਈ ਸੀ। ਮੈਨੂੰ ਆਪਣਾ ਘਰਵਾਲਾ ਬਿਲਕੁਲ ਪਸੰਦ ਨਹੀਂ ਸੀ ਕਿਉਂਕਿ ਉਸ ਦੀ ਉਮਰ ਮੇਰੇ ਤੋਂ ਵੱਡੀ ਸੀ। ਜਦੋਂ ਉਹ ਕਾਲਜ ਤੋਂ ਵਾਪਸ ਆਇਆ ਤਾਂ ਉਸ ਦਾ ਛੋਟਾ ਭਰਾ ਆਉਂਦੇ ਹੀ ਕਮਰੇ ਵਿੱਚ ਚਲਾ ਗਿਆ। ਮੈਂ ਜਿੱਦਾਂ ਹੀ ਉਸ ਦੇ ਅੱਗੇ ਚਾਹ ਦਾ ਕੱਪ ਕੀਤਾ, ਉਹ ਚੌਂਕ ਗਿਆ ਤੇ ਮੈਨੂੰ ਕਹਿਣ ਲੱਗਾ, ਮੇਰੇ ਸਾਹਮਣੇ ਆਉਣ ਦੀ ਕੋਈ ਲੋੜ ਨਹੀਂ, ਸਾਡੇ ਪਿਓ ਦੀ ਘਰਵਾਲੀ ਐਂ ਪਰ ਸਾਡੀ ਮਾਂ ਨਹੀਂ। ਮੈਂ ਉਸ ਨੂੰ ਕਿਹਾ, ਤੁਸੀਂ ਚਾਹ ਤਾਂ ਪੀ ਲਓ। ਸ਼ਾਇਦ ਉਸ ਨੂੰ ਭੁੱਖ ਲੱਗੀ ਸੀ। ਉਸ ਨੇ ਮੇਰੇ ਹੱਥੋਂ ਚਾਹ ਦਾ ਕੱਪ ਲੈ ਕੇ ਪੀ ਲਿਆ। ਜਦ ਤੱਕ ਉਹ ਬੁੱਢਾ ਘਰਵਾਲਾ ਘਰ ਹੁੰਦਾ, ਉਹ ਮੈਨੂੰ ਕਮਰੇ ਵਿੱਚ ਰੱਖਦਾ, ਪਰ ਜਦੋਂ ਉਹ ਨਾ ਹੁੰਦਾ ਤਾਂ ਮੈਂ ਉਸ ਦੇ ਵੱਡੇ ਮੁੰਡੇ ਦੇ ਆਲੇ-ਦੁਆਲੇ ਘੁੰਮਦੀ ਸੀ। ਪਤਾ ਨਹੀਂ ਕਿਉਂ ਮੈਂ ਉਸ ਵੱਲ ਖਿੱਚੀ ਜਾਂਦੀ ਸੀ। ਮੇਰੇ ਦਿਲ ਵਿੱਚ ਉਸ ਲਈ ਪਿਆਰ ਵੱਧਦਾ ਜਾ ਰਿਹਾ ਸੀ। ਮੈਨੂੰ ਉਸ ਦੀ ਪਸੰਦ-ਨਾਪਸੰਦ ਦਾ ਧਿਆਨ ਰੱਖਣਾ ਹੁੰਦਾ ਸੀ। ਮੈਂ ਆਪਣੇ ਦਿਲ ਦੇ ਹੱਥੋਂ ਮਜਬੂਰ ਹੋ ਗਈ ਸੀ। ਜਦੋਂ ਵੀ ਮੈਂ ਹਰ ਕਿਸੇ ਨੂੰ ਜ਼ਿੰਦਗੀ ਵਿੱਚ ਖੁਸ਼ ਵੇਖਦੀ ਤਾਂ ਮੇਰੇ ਅੰਦਰ ਇੱਕ ਉਮੰਗ ਆ ਜਾਂਦੀ ਸੀ। ਘਰ ਵਿੱਚ ਬਹੁਤ ਨੌਕਰ ਸੀ, ਪਰ ਮੈਂ ਸੂਰਜ ਦਾ ਕੰਮ ਆਪ ਕਰਦੀ ਸੀ। ਮੇਰਾ ਘਰਵਾਲਾ ਕਿਸੇ ਕੰਮ ਦੇ ਸਿਲਸਿਲੇ ਵਿੱਚ ਸ਼ਹਿਰ ਤੋਂ ਬਾਹਰ ਗਿਆ ਸੀ। ਘਰ ਵਿੱਚ ਨੌਕਰ ਵੀ ਨਹੀਂ ਸੀ, ਉਹ ਵੀ ਛੁੱਟੀ 'ਤੇ ਸੀ।
ਕੋਈ ਕੰਮ ਨਹੀਂ ਸੀ। ਮੈਂ ਆਪਣੇ ਕਮਰੇ ਵਿੱਚ ਪਈ ਸੀ। ਮੈਂ ਦੇਖ ਕੇ ਹੈਰਾਨ ਹੋ ਗਈ ਜਦੋਂ ਰਾਜ ਮੇਰੇ ਕਮਰੇ ਵਿੱਚ ਆਇਆ। ਮੇਰੀ ਖੁਸ਼ੀ ਦਾ ਠਿਕਾਣਾ ਨਾ ਰਿਹਾ। ਮੈਂ ਉੱਠ ਕੇ ਬੈਠ ਗਈ ਕਿਉਂਕਿ ਉਸ ਨੂੰ ਦੇਖ ਕੇ ਤਾਂ ਮੈਂ ਆਪਣੀ ਜ਼ਿੰਦਗੀ ਜੀ ਰਹੀ ਸੀ, ਨਹੀਂ ਤਾਂ ਮੇਰੀ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਬਚਿਆ ਸੀ। ਮੇਰਾ ਬੁੱਢਾ ਘਰਵਾਲਾ ਚਾਹੇ ਕਿੰਨਾ ਹੀ ਪਿਆਰ ਕਿਉਂ ਨਾ ਕਰਦਾ, ਪਰ ਮੈਨੂੰ ਉਸ ਵਿੱਚ ਕੋਈ ਦਿਲਚਸਪੀ ਨਹੀਂ ਸੀ। ਮੈਨੂੰ ਸਿਰਫ਼ ਉਸ ਦਾ ਹੀ ਪਿਆਰ ਚਾਹੀਦਾ ਸੀ ਤੇ ਅੱਜ ਮੈਨੂੰ ਲੱਗ ਰਿਹਾ ਸੀ ਕਿ ਸ਼ਾਇਦ ਮੇਰੀ ਉਡੀਕ ਖ਼ਤਮ ਹੋਣ ਵਾਲੀ ਸੀ। ਉਹ ਹੌਲੀ-ਹੌਲੀ ਮੇਰੇ ਨੇੜੇ ਆ ਰਿਹਾ ਸੀ ਅਤੇ ਉਸ ਨੇ ਜੋ ਮੇਰੇ ਨਾਲ ਕੀਤਾ, ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਮੇਰੇ ਨਾਲ ਇੱਦਾਂ ਕਰ ਸਕਦਾ। ਉਹ ਮੇਰੇ ਤੋਂ ਨਫ਼ਰਤ ਕਰਦਾ ਸੀ ਤੇ ਇਸੇ ਨਫ਼ਰਤ ਵਿੱਚ ਉਸ ਨੇ ਇੱਕ ਅਜਿਹਾ ਕਦਮ ਚੁੱਕਿਆ ਸੀ ਜੋ ਕਿ
ਮੈਂ ਸੋਚ ਵੀ ਨਹੀਂ ਸਕਦੀ ਸੀ। ਉਸ ਨੇ ਅਚਾਨਕ ਆਪਣੀ ਕਮੀਜ਼ ਦੇ ਬਟਨ ਤੋੜ ਦਿੱਤੇ, ਮੇਰੇ ਦੋਨੋਂ ਹੱਥਾਂ ਨੂੰ ਫੜ ਕੇ ਆਪਣੀ ਗਰਦਨ 'ਤੇ ਨਿਸ਼ਾਨ ਪਾਉਣ ਲੱਗ ਗਿਆ ਤੇ ਕਹਿ ਰਿਹਾ ਸੀ, ਮੈਨੂੰ ਛੱਡ ਦੇ, ਤੂੰ ਮੇਰੀ ਮਾਂ ਦੀ ਥਾਂ ਏਂ, ਇਹ ਸਭ ਤੈਨੂੰ ਸ਼ੋਭਾ ਨਹੀਂ ਦਿੰਦਾ। ਪਰ ਇਸ ਦਾ ਮਤਲਬ ਇਹ ਨਹੀਂ ਕਿ ਮੈਂ ਆਪਣੇ ਪਿਓ ਨੂੰ ਧੋਖਾ ਦੇਵਾਂਗਾ। ਮੈਂ ਤੇਰੇ ਤੋਂ ਨਫ਼ਰਤ ਕਰਦਾ ਹਾਂ। ਮੈਂ ਪਰੇਸ਼ਾਨ ਹੋਈ ਉਸ ਨੂੰ ਦੇਖ ਰਹੀ ਸੀ ਤੇ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ
ਉਸ ਨੇ ਆਪਣੀ ਹਾਲਤ ਅਜਿਹੀ ਕਰ ਲਈ ਸੀ ਜਿਸ ਤੋਂ ਲੱਗੇ ਕਿ ਮੈਂ ਉਸ 'ਤੇ ਹਮਲਾ ਕੀਤਾ। ਮੈਂ ਬਹੁਤ ਪਰੇਸ਼ਾਨੀ ਵਿੱਚ ਸੀ, ਉਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ। ਮੇਰੀ ਤਾਂ ਜਾਨ ਹੀ ਨਿਕਲ ਗਈ ਜਦੋਂ ਕਮਰੇ ਦੇ ਦਰਵਾਜ਼ੇ 'ਤੇ ਮੇਰਾ ਬੁੱਢਾ ਘਰਵਾਲਾ ਗੁੱਸੇ ਵਿੱਚ ਮੈਨੂੰ ਵੇਖ ਰਿਹਾ ਸੀ। ਮੈਨੂੰ ਉਦੋਂ ਤੱਕ ਸਾਰੀ ਗੱਲ ਸਮਝ ਆਉਂਦੀ, ਉਦੋਂ ਤੱਕ ਬਹੁਤ ਕੁਝ ਹੋ ਚੁੱਕਾ ਸੀ। ਉਹ ਵਾਪਸ ਆ ਗਿਆ ਸੀ ਤੇ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ।
ਅਤੇ ਰਾਜ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਸੀ ਤੇ ਉਸ ਨੇ ਇਸ ਗੱਲ ਦਾ ਫ਼ਾਇਦਾ ਚੁੱਕਿਆ ਸੀ। ਮੈਨੂੰ ਇਹ ਸੀ ਕਿ ਸ਼ਾਇਦ ਉਸ ਦੇ ਦਿਲ ਵਿੱਚ ਮੇਰੇ ਲਈ ਕੁਝ ਹੈ, ਇਸ ਲਈ ਮੇਰੇ ਕਮਰੇ ਵਿੱਚ ਆਇਆ ਹੈ। ਉਹ ਚਾਹੁੰਦਾ ਸੀ, ਉਹ ਉਸ ਵਿੱਚ ਸਫਲ ਹੋ ਗਿਆ ਸੀ। ਮੇਰੇ ਘਰਵਾਲੇ ਨੇ ਕਮਰੇ ਵਿੱਚ ਆਉਂਦੇ ਮੇਰੇ ਮੂੰਹ 'ਤੇ ਥੱਪੜ ਮਾਰਿਆ। ਰਾਜ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਨੂੰ ਬਹੁਤ ਗੁੱਸਾ ਆ ਗਿਆ ਸੀ ਅਤੇ ਉਹ ਆਪਣੇ ਪਿਓ ਨੂੰ ਬਾਰ-ਬਾਰ ਰੋਕ ਰਿਹਾ ਸੀ ਕਿ ਰਹਿਣ ਦਿਓ, ਛੋਟੀ ਮਾਂ ਤੋਂ ਗਲਤੀ ਹੋ ਗਈ।
ਮੈਂ ਤਾਂ ਬੱਸ ਇਹੀ ਪੁੱਛਣ ਆਇਆ ਸੀ ਕਿ ਤੁਸੀਂ ਹਾਲੇ ਤੱਕ ਘਰ ਕਿਉਂ ਨਹੀਂ ਆਏ? ਮੈਂ ਇੱਥੇ ਆ ਕੇ ਗਲਤੀ ਕਰ ਦਿੱਤੀ। ਉਸ ਨੇ ਕਿਹਾ, ਹਾਂ, ਇਸ ਨੂੰ ਪਤਾ ਸੀ ਮੈਂ ਸ਼ਹਿਰ ਤੋਂ ਬਾਹਰ ਜਾਣਾ, ਇਸ ਲਈ ਇਸ ਨੇ ਇਸ ਗੱਲ ਦਾ ਫ਼ਾਇਦਾ ਚੁੱਕਿਆ। ਮੈਂ ਇਸ ਅਨਾਥ ਨੂੰ ਆਪਣੇ ਘਰ ਵਿੱਚ ਥਾਂ ਦਿੱਤੀ ਤੇ ਇਸ ਨੇ ਮੇਰੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ। ਮੇਰਾ ਬੁੱਢਾ ਘਰਵਾਲਾ ਇੱਕ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਉਸ ਦਾ ਗੁੱਸਾ ਕੁਝ ਘੱਟ ਹੋਇਆ
ਤਾਂ ਰਾਜ ਉਸ ਨੂੰ ਫੜ ਕੇ ਕਮਰੇ ਤੋਂ ਬਾਹਰ ਲੈ ਗਿਆ ਤੇ ਮੈਨੂੰ ਉਸ ਨਾਲ ਕੋਈ ਗੱਲ ਨਾ ਕਰਨ ਦਿੱਤੀ।
ਅਤੇ ਉਹ ਜਾਂਦੇ-ਜਾਂਦੇ ਮੈਨੂੰ ਕਹਿ ਗਿਆ, ਜਿੰਨੀ ਛੇਤੀ ਹੋ ਸਕੇ ਆਪਣਾ ਸਮਾਨ ਬੰਨ੍ਹ ਤੇ ਇੱਥੋਂ ਨਿਕਲ। ਮੈਂ ਹੈਰਾਨੀ ਨਾਲ ਖੜ੍ਹੀ ਦੇਖ ਰਹੀ ਸੀ। ਰਾਜ ਨੇ ਜੋ ਮੇਰੇ ਨਾਲ ਕੀਤਾ, ਮੈਂ ਆਪਣੇ ਆਪ ਵਿੱਚ ਨਜ਼ਰ ਮਿਲਾਉਣ ਦੇ ਕਾਬਲ ਨਹੀਂ ਸੀ। ਇੰਨਾ ਸੋਹਣਾ ਦਿਸਣ ਵਾਲਾ ਅੰਦਰੋਂ ਇੰਨਾ ਗੰਦਾ ਹੋ ਸਕਦਾ, ਮੈਂ ਕਦੀ ਸੋਚਿਆ ਵੀ ਨਹੀਂ ਸੀ।
ਮੇਰੇ ਕੋਲ ਸਿਰ ਲੁਕਾਉਣ ਦੀ ਕੋਈ ਥਾਂ ਨਹੀਂ ਸੀ। ਮੈਂ ਆਪਣੇ ਬੁੱਢੇ ਘਰਵਾਲੇ ਨੂੰ ਕਿਸੇ ਤਰ੍ਹਾਂ ਸੱਚ ਦੱਸਣਾ ਚਾਹੁੰਦੀ ਸੀ, ਪਰ ਮੈਨੂੰ ਮੌਕਾ ਹੀ ਨਹੀਂ ਮਿਲਿਆ। ਮੈਂ ਰੋਂਦੀ ਹੋਈ ਸਮਾਨ ਲੈ ਕੇ ਵਾਪਸ ਮਾਮੇ ਦੇ ਘਰ ਆ ਗਈ ਸੀ। ਰਾਤ ਹੋ ਗਈ ਸੀ ਤੇ ਮੈਨੂੰ
ਆਪਣੇ ਦਰਵਾਜ਼ੇ 'ਤੇ ਦੇਖ ਕੇ ਮੇਰੀ ਨਾਨੀ ਦੀ ਜਾਨ ਨਿਕਲ ਰਹੀ ਸੀ। ਜਦੋਂ ਮੈਂ ਨਾਨੀ ਨੂੰ ਸਾਰੀ ਗੱਲ ਦੱਸੀ ਤਾਂ ਉਸ ਤੋਂ ਬਰਦਾਸ਼ਤ ਨਾ ਹੋਇਆ ਤੇ ਉਸ ਨੂੰ ਦਿਲ ਦਾ ਦੌਰਾ ਪੈ ਗਿਆ। ਮੇਰੀ ਨਾਨੀ ਨੇ ਬੜੀ ਮੁਸ਼ਕਲ ਨਾਲ ਮੇਰਾ ਘਰ ਵਸਾਇਆ ਸੀ, ਜਿੱਥੇ ਮੈਂ ਠੀਕ ਤਰ੍ਹਾਂ ਜ਼ਿੰਦਗੀ ਗੁਜ਼ਾਰ ਸਕਾਂ, ਪਰ ਮੈਂ ਉੱਥੋਂ ਧੱਕੇ ਖਾ ਕੇ ਵਾਪਸ ਆ ਗਈ ਸੀ। ਮੈਨੂੰ ਉਹਨਾਂ ਨੇ ਘਰੋਂ ਕੱਢ ਦਿੱਤਾ ਸੀ ਤੇ ਮੇਰੀ ਮਾਮੀ ਨੇ ਉੱਚੀ-ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮੇਰੇ ਉੱਤੇ ਬਹੁਤ ਉਂਗਲੀਆਂ ਚੁੱਕੀਆਂ ਗਈਆਂ ਸੀ। ਅਗਲੇ ਦਿਨ ਸਾਰੇ ਮੁਹੱਲੇ ਨੂੰ ਪਤਾ ਲੱਗ ਗਿਆ ਸੀ ਕਿ ਇਸ ਦੇ ਘਰਵਾਲੇ ਨੇ ਇਸ ਨੂੰ ਤਲਾਕ ਦਿੱਤਾ। ਨਾਨੀ ਨੂੰ ਸਰਕਾਰੀ ਹਸਪਤਾਲ ਵਿੱਚ 2 ਦਿਨ ਦਾਖਲ ਰੱਖਿਆ। ਮੇਰੀ ਮਾਮੀ ਨੇ ਇੱਕ ਵਾਰ ਉਸ ਨੂੰ ਦੇਖਿਆ ਤੱਕ ਨਹੀਂ। ਉਸ ਦੀ ਹਾਲਤ ਖਰਾਬ ਹੋ ਗਈ ਸੀ ਤੇ 2 ਦਿਨਾਂ ਬਾਅਦ ਉਹ ਇਸ ਦੁਨੀਆ ਤੋਂ ਚਲੀ ਗਈ। ਨਾਨੀ ਤੋਂ ਬਿਨਾਂ ਮੇਰਾ ਕੋਈ ਨਹੀਂ ਸੀ। ਮੈਨੂੰ ਨਹੀਂ ਪਤਾ ਸੀ ਕਿ ਮੇਰੇ ਨਾਲ ਅੱਗੇ ਕਿਸਮਤ ਵਿੱਚ ਕੀ ਲਿਖਿਆ ਹੈ ਤੇ ਮੇਰੇ ਨਾਲ ਕਿਸਮਤ ਕੀ ਖੇਲ ਖੇਲੂਗੀ। ਮੇਰੀ ਨਾਨੀ ਦੀ ਮੌਤ ਦਾ ਕਾਰਨ ਵੀ ਮੈਂ ਬਣ ਗਈ ਸੀ।
ਮਾਮੀ ਕਹਿੰਦੀ ਸੀ, ਮਾਂ-ਪਿਓ ਦੇ ਨਾਲ-ਨਾਲ ਇਸ ਨੇ ਆਪਣੀ ਨਾਨੀ ਨੂੰ ਵੀ ਖਾ ਲਿਆ। ਉਸ ਨੇ ਮੈਨੂੰ ਨੌਕਰਾਂ ਵਾਂਗ ਥਾਂ ਦਿੱਤੀ, ਸਾਰੇ ਘਰ ਦਾ ਕੰਮ ਕਰਾਉਂਦੀ ਤੇ ਦੋ ਸਮੇਂ ਦੀ ਰੋਟੀ ਬਹੁਤ ਮੁਸ਼ਕਲ ਨਾਲ ਦਿੰਦੀ ਸੀ। ਮੇਰੀ ਨਾਨੀ ਨੇ ਮੈਨੂੰ ਬਹੁਤ ਔਖਾ ਸੰਭਾਲਿਆ ਸੀ, ਪਰ ਹੁਣ ਤਾਂ ਉਸ ਨੂੰ ਕੋਈ ਰੋਕਣ ਵਾਲਾ ਵੀ ਨਹੀਂ ਸੀ। ਏਦਾਂ ਹੀ ਦਿਨ ਬੀਤ ਰਹੇ ਸੀ। ਮੈਨੂੰ ਆਪਣੀ ਜ਼ਿੰਦਗੀ ਨਾਲ ਕੋਈ ਲਗਾਵ ਨਹੀਂ ਸੀ। 17 ਸਾਲ ਦੀ ਉਮਰ ਵਿੱਚ ਮੇਰੇ ਮੱਥੇ ਉੱਤੇ ਤਲਾਕ ਦਾ ਕਲੰਕ ਲੱਗ ਗਿਆ ਸੀ। ਮੇਰੀ ਗਲਤੀ ਸਿਰਫ਼ ਇੰਨੀ ਸੀ ਕਿ ਮੈਂ ਆਪਣੇ ਜਜ਼ਬਾਤ 'ਤੇ ਕਾਬੂ ਨਹੀਂ ਰੱਖ ਸਕੀ ਸੀ। ਰਾਜ ਵੱਲ ਮੇਰਾ ਧਿਆਨ ਹੋ ਗਿਆ ਸੀ, ਜੋ ਕਿ ਮੇਰੀ ਉਮਰ ਦਾ ਸੀ, ਪਰ ਮੈਂ ਉਸ ਨਾਲ ਕਦੇ ਗਲਤ ਕਰਨ ਬਾਰੇ ਨਹੀਂ ਸੋਚਿਆ ਸੀ ਜਿਸ ਨਾਲ ਮੈਂ ਬਦਚਲਨ ਸਾਬਤ ਹੋਵਾਂ। ਅਚਾਨਕ ਇੱਕ ਦਿਨ ਸ਼ਾਮ ਨੂੰ ਮੇਰੀ ਮਾਮੀ ਨੇ ਕਿਹਾ, ਅੱਜ ਤੇਰਾ ਵਿਆਹ ਹੈ, ਤੇਰੇ ਲਈ ਰਿਸ਼ਤਾ ਆਇਆ, ਤੇ ਮੈਂ ਹਾਂ ਕਰ ਦਿੱਤੀ। ਮੇਰੇ ਲੱਖ ਮਨ੍ਹਾ ਕਰਨ ਦੇ ਉੱਤੇ ਵੀ ਮਾਮੀ ਨੇ ਕਿਹਾ ਕਿ ਜੇ ਮੈਂ ਵਿਆਹ ਨਾ ਕੀਤਾ ਤੇ ਮੈਂ ਤੈਨੂੰ ਘਰੋਂ ਬਾਹਰ ਕੱਢ ਕੇ ਆਪਣੇ ਪੁੱਤ ਕੋਲ ਚਲੀ ਜਾਣਾ ਹੈ, ਫਿਰ ਜਿੱਥੇ ਮਰਜ਼ੀ ਜਾਵੀਂ। ਮੇਰਾ ਹੁਣ ਮਾਮਾ ਹੀ ਸਹਾਰਾ ਸੀ। ਸਮਝ ਨਹੀਂ ਆ ਰਿਹਾ ਸੀ ਕਿ ਵਿਆਹ ਵੀ ਕਿਸ ਨਾਲ ਹੋ ਰਿਹਾ ਹੈ ਮੈਂ ਹਾਂ ਕਰ ਦਿੱਤੀ ਸੀ ਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਖਤਮ ਹੋ ਗਏ ਸੀ ਤੇ ਮੇਰੇ ਅਰਮਾਨ ਵੀ ਖਤਮ ਹੋ ਗਏ ਸੀ। ਮੈਂ ਦੁਲਹਨ ਦਾ ਜੋੜਾ ਪਾ ਕੇ ਕਮਰੇ ਵਿੱਚ ਬੈਠੀ ਸੀ। ਕੁਝ ਚਿਰ ਪਿੱਛੋਂ ਮੈਨੂੰ ਕਿਸੇ ਦੇ ਕਮਰੇ ਵਿੱਚ ਆਉਣ ਦੀ ਆਵਾਜ਼ ਸੁਣਾਈ ਦਿੱਤੀ। ਮੇਰੀ ਤਾਂ ਜਾਨ ਹੀ ਨਿਕਲ ਗਈ। ਮੇਰਾ ਦੁਲਹਾ ਕੋਈ ਹੋਰ ਨਹੀਂ, ਰਾਜ ਸੀ। ਉਹ ਮੇਰੇ ਪੈਰਾਂ ਵਿੱਚ ਬੈਠ ਕੇ ਮਾਫ਼ੀ ਮੰਗ ਰਿਹਾ ਸੀ ਤੇ ਮੈਂ ਹੈਰਾਨੀ ਨਾਲ ਸੋਚ ਰਹੀ ਸੀ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ ਉਸ ਦੀ ਦੁਲਹਨ ਬਣਾਂਗੀ। ਉਸ ਨੇ ਕਿਹਾ, ਮੈਂ ਜੋ ਤੇਰੇ ਨਾਲ ਕੀਤਾ, ਮੈਂ ਉਸ ਹਰ ਵਕਤ ਨੂੰ ਪਛਤਾ ਰਿਹਾ ਹਾਂ। ਉਹ ਹੱਥ ਜੋੜ ਕੇ ਮੇਰੇ ਸਾਹਮਣੇ ਬੈਠਾ ਮਾਫ਼ੀ ਮੰਗ ਰਿਹਾ ਸੀ। ਉਸ ਨੇ ਕਿਹਾ, ਤੇਰੀ ਨਾਨੀ ਦੀ ਮੌਤ ਮੇਰੇ ਕਰਕੇ ਹੋਈ। ਉਸ ਦਿਨ ਤੋਂ ਬਾਅਦ ਮੈਂ ਬਹੁਤ ਬੇਚੈਨ ਸੀ। ਫਿਰ ਉਸ ਨੇ ਕਿਹਾ, ਮੈਂ ਪਿਓ ਨੂੰ ਮਾਫ਼ ਕਰ ਦਿੱਤਾ ਤੇ ਉਸ ਨੂੰ ਵੀ ਇਹ ਗੱਲ ਦੱਸੀ ਤਾਂ ਉਸ ਨੇ ਕਿਹਾ, ਜੇ ਤੂੰ ਆਪਣੀ ਮਾਂ ਦੀ ਥਾਂ ਉਸ ਨੂੰ ਨਹੀਂ ਦੇਖਣਾ ਚਾਹੁੰਦਾ, ਉਸ ਨਾਲ ਵਿਆਹ ਕਰ ਲੈ, ਕਿਉਂਕਿ ਤੇਰੇ ਕਰਕੇ ਉਸ ਦੀ ਜ਼ਿੰਦਗੀ ਖਰਾਬ ਹੋ ਗਈ। ਰਾਜ ਬਹੁਤ ਪਛਤਾ ਰਿਹਾ ਸੀ, ਇਸ ਲਈ ਮੈਂ ਉਸ ਨੂੰ ਮਾਫ਼ ਕਰ ਦਿੱਤਾ। ਉਸ ਨੇ ਮੈਨੂੰ ਇੱਕ ਅਲੱਗ ਘਰ ਵਿੱਚ ਰੱਖਿਆ ਜਿੱਥੇ ਅਸੀਂ ਦੋਨੋਂ ਰਹਿੰਦੇ ਸੀ। ਉਹ ਬਹੁਤ ਵਧੀਆ ਮੁੰਡਾ ਸੀ, ਪਰ ਆਪਣੀ ਮਾਂ ਦੀ ਥਾਂ ਕਿਸੇ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਸੀ।